ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਅੱਜ ਆਪਾਂ ਫੇਰ ਉਹੀ ਲੈ ਕੇ ਆ, ਤਿੰਨ ਸੌ ਦਾ ਇੱਕ ਹੈ, ਛੇ ਸੌ ਦੇ ਦੋ ਆ ਬਾਈ ਜੀ। ਇੱਕ ਘਰ ਦੇ ਹੀ ਕਬੂਤਰ ਨੇ ਸਾਰੇ ਦੇ ਸਾਰੇ, ਤੇ ਇਹਦੇ ਵਿੱਚੋਂ ਉੱਡਣ ਵਾਲੇ ਨੇ ਤੇ ਕੁਝ ਵੱਡੇ ਆ ਮੇਰੇ ਖਿਆਲ ਚ, ਦੋ ਤਿੰਨ ਵੱਡੇ ਹੋਣਗੇ, ਬਾਕੀ ਉੱਡਣ ਵਾਲੇ ਕਬੂਤਰ ਨੇ ਬਾਈ, ਠੀਕ ਹੈ ਨਾ? ਗਾਹਾਂ ਤੁਸੀਂ ਉਡਾ ਸਕਦੇ ਇਹਨਾਂ ਨੂੰ ਹੁਣ। ਤੇ ਲਾਲ ਔਰ ਪੀਲੀ ਛਤਰੀ ਦੇ ਲੱਗੇ ਹੋਏ ਬਾਈ ਜੀ ਇਹ। ਇੱਕ ਘਰ ਦੇ ਹੀ ਕਬੂਤਰ ਨੇ, ਦੋ ਦੇ ਨਹੀਂ, ਇੱਕ ਘਰ ਦੇ ਕਬੂਤਰ ਨੇ। ਲਾਲ ਔਰ ਪੀਲੀ ਛਤਰੀ ਦੇ ਲੱਗੇ ਹੋਏ ਬਾਈ ਜੀ ਇਹ। ਕਰਾਉਣਾ ਤੁਹਾਨੂੰ ਸ਼ੌਂਕ ਆ ਪਹਿਲੇ ਕਬੂਤਰ ਦਾ। ਤੇ ਬਾਈ ਜੀ ਇਹ ਯਾਨੀ ਕਿ ਲਾਲ ਔਰ ਪੀਲੀ ਛਤਰੀ ਦੇ ਲੱਗੇ ਹੋਏ ਨਵੇਂ ਕਬੂਤਰ ਹੈਗੇ। ਇਹਨਾਂ ਨੂੰ ਤੁਸੀਂ ਆਹ ਦੇਖੋ, ਨਵੇਂ ਕਬੂਤਰ ਹੈ। ਹੁਣ ਇਹਨਾਂ ਨੂੰ ਪੱਟ ਕੇ ਦੁਬਾਰਾ ਸਰ ਕਰਕੇ ਉਡਾ ਸਕਦੇ ਹੋ ਬਾਈ, ਇਹਨਾਂ ਨੂੰ ਤੁਸੀਂ ਗਾਂਹ ਉਡਾ ਸਕਦੇ ਹੋ। ਉੱਡਣ ਵਾਲੇ ਕਬੂਤਰ ਹੈ ਬਾਈ। ਲਓ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ, ਪੂਰੀ ਜੀ ਨੋਕ ਆ ਬਾਈ, ਚੱਬਾ ਸਿਰਾ ਚਾ ਸਾਫ ਚਿੱਟਾ ਬਾਈ। ਦੇਣੇ ਆ ਬਾਈ ਤਿੰਨ ਤਿੰਨ ਸੌ ਦੇ ਹਿਸਾਬ ਨਾਲ ਸਾਰੇ ਦੇ ਸਾਰੇ, ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ ਜੀ। ਲਾਲ ਔਰ ਪੀਲੀ ਛਤਰੀ ਤੇ ਲੱਗੇ ਹੋਇਆ ਬਾਈ ਜੀ। ਕਰੋ ਬਾਈ ਪੰਜਿਆਂ ਦਾ ਵੀ ਸ਼ੌਂਕ। ਲਓ ਬਾਈ, ਕਰੋ ਪਹਿਲੇ ਕਬੂਤਰ ਦਾ ਸ਼ੌਂਕ। ਲਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣਾ ਫੇਰ ਇੱਕ ਕਬੂਤਰੀ। ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨੀ ਕਬੂਤਰੀ ਬਾਈ। ਲਓ ਬਾਈ, ਇਹ ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ, ਇਹ ਤੋਂ ਘੱਟ ਹੋਣਾ ਹੀ ਨਹੀਂ, ਠੀਕ ਹੈ ਬਾਈ ਜੀ। ਤੇ ਲਾਲ ਔਰ ਪੀਲੀ ਛਤਰੀ ਦੇ ਲੱਗੇ ਹੋਏ ਆ ਬਾਈ ਜੀ। ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਹੈਗੇ, ਇਕੱਠੇ ਹੀ ਦੇ ਦਾਂਗੇ ਬਾਈ ਜੀ, ਕਹਿੰਦੇ ਲੈਣੇ ਇਕੱਠੀ ਹੀ ਚੁਕਾ ਦਾਂਗੇ। ਲਓ ਬਾਈ ਜੀ, ਕਰੋ ਚੈੱਕ। ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ, ਚੱਬਾ ਸਿਰ, ਚਿੱਟੀ ਨੋਕ ਆ ਬਾਈ ਜੀ। ਸਾਰੇ ਦੇ ਸਾਰੇ ਇਕੱਠੇ ਹੀ ਦੇਵਾਂਗੇ ਬਾਈ ਇਹ। ਕਿਸੇ ਨੇ ਲੈਣੇ ਮੇਰੇ ਵੀਰ ਨੇ, ਇਕੱਠੇ ਹੀ ਦੇਵਾਂਗੇ, ਟੁੱਟਵੇਂ ਨਹੀਂ ਦੇਣੇ ਬਾਈ ਇਹ ਆਪਾਂ ਨੇ, ਠੀਕ ਆ ਬਾਈ ਜੀ। ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ ਆ। ਦੇਣੇ ਵੀ ਇਹ ਬਾਈ ਤਿੰਨ ਤਿੰਨ ਸੌ ਦੇ ਹਿਸਾਬ ਨੂੰ ਨੇ ਸਾਰੇ ਦੇ ਸਾਰੇ।
ਲਓ ਬਾਈ ਜੀ, ਕਰੋ ਸ਼ੌਕ। ਕੱਚੀਆਂ ਪੀਲੀਆਂ ਅੱਖਾਂ ਨੇ, ਸਿਰ ਤੇ ਕਾਲੇ ਸਿੰਬਾ ਬਾਈ, ਕਾਲੀ ਨੋਕ ਜੀ ਆ। ਲਓ ਬਾਈ ਜੀ, ਕਰੋ ਸ਼ੌਕ, ਪਰਾਂ ਦਾ ਸ਼ੌਂਕ ਕਰ ਲਓ। ਠੀਕ ਹੈ ਬਾਈ, ਗਾਹਾਂ ਕੱਢ ਕੇ ਤੁਸੀਂ ਉਡਾ ਵੀ ਸਕਦੇ ਹੋ ਬਾਈ। ਇਹ ਛਾਤਰੀ ਤੁਹਾਨੂੰ ਦੱਸਦਾ ਵੀ ਕਿਸ ਟਾਈਪ ਦੀ ਬਣੀ ਹੋਈ ਹੈ ਬਾਈ। ਆਹ ਪੱਕੀ ਠੱਲ ਪਈ ਹੋਈ ਹੈ ਬਾਈ ਇਹਦੇ। ਇੱਕ ਘਰ ਦੇ ਕਬੂਤਰ ਨੇ ਬਾਈ ਜੀ ਇਹ। ਚੈੱਕ ਕਰ ਲਓ ਕਬੂਤਰ, ਤੁਹਾਨੂੰ ਆਪਦੇ ਆਪੇ ਪਤਾ ਲੱਗ ਜੂ ਬਾਈ ਇੱਕ ਘਰ ਦੇ ਕਿ ਦੋ ਦੇ ਹੈ। ਲਓ ਬਾਈ ਜੀ, ਕਰੋ ਸ਼ੌਂਕ। ਖੱਟੀਆਂ ਅੱਖਾਂ, ਚਿੱਟੀ ਨੋਕ ਬਾਈ, ਸਾਫ ਚਿੱਟਾ। ਇਹਦੀ ਪੱਕੀ ਠੱਲ ਪਈ ਹੋਈ ਬਾਈ, ਆਹ ਦੇਖੋ। ਠੀਕ ਆ ਬਾਈ ਜੀ, ਇੱਕ ਘਰ ਦੇ ਕਬੂਤਰ ਹੈ, ਦੇਣੇ ਵੀ ਆਪਣੇ ਇਕੱਠੇ ਨੇ ਬਾਈ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਮੂਹਰੋਂ ਮਾੜੀ ਜਿਹੀ ਕਾਲੀ ਨੋਕ ਬਾਈ। ਆਹ ਦੇਖੋ, ਇਹ ਝਾੜੇ ਪਏ ਨੇ ਵਿੱਚ। ਆਹ ਦੋ ਦੋ ਰਹਿ ਗਈਆਂ ਬਾਈ ਇਹਦੀਆਂ ਝਾੜਨ ਕੰਨੀਆਂ। ਠੀਕ ਹੈ ਬਾਈ ਜੀ, ਮੌਜੀ ਹੈ, ਇਹਦੀ ਪੱਕੀ ਠੱਲ ਪਈ ਹੋਈ ਹੈ ਬਾਈ। ਕਰੀ ਚੱਲੋ ਬਾਈ ਚੈੱਕ, ਇਕੱਠੀ ਦੇਵਾਂਗੇ ਬਾਈ ਆਪਾਂ ਇਹ। ਲੋ ਬਾਈ ਜੀ, ਕਰੋ ਚੈੱਕ। ਸੁਨਹਿਰੀ ਅੱਖਾਂ, ਚਿੱਟੀ ਨੋਕ ਹੋਈ, ਚਿੱਬਾ ਸਿਰ, ਲਾਲ ਸਿੰਬਾ ਬਾਈ ਇਹਦੇ। ਇਹਦੀਆਂ ਵੀ ਆ ਦੋ ਦੋ ਰਹਿ ਗਈਆਂ ਬਾਈ ਝਾੜਨ। ਠੀਕ ਹੈ ਬਾਈ, ਲਾਲ ਔਰ ਪੀਲੀ ਛਾਤਰੀ ਤੇ ਲੱਗਿਆ ਹੋਇਆ ਬਾਈ ਇਹ ਕਬੂਤਰ। ਇਹਦੀ ਵੀ ਪੱਕੀ ਠੱਲ ਹੈਗੀ ਆ ਬਾਈ। ਕਬੂਤਰ ਦਾ ਆਪਦੇ ਆਪੇ ਦੱਸਦੇ ਵੀ ਇੱਕ ਘਰ ਦੇ ਆ ਬਾਈ, ਕਿਉਂ ਪਤਾ ਹੀ ਲੱਗ ਜਾਂਦਾ ਬੰਦੇ ਕਬੂਤਰਾਂ ਦੀ ਰੂਹ ਤੋਂ ਹੀ ਪਤਾ ਲੱਗ ਜਾਂਦਾ ਬਾਈ ਵੀ ਇੱਕ ਘਰ ਦੇ ਆ ਕਿ ਦੋ ਦੇ ਆ। ਇੱਕ ਘਰ ਦੀ ਕਬੂਤਰ ਆ ਬਾਈ ਸਾਰੇ। ਲਓ ਬਾਈ ਜੀ, ਕਰੋ ਅਗਲਾ।
ਸੁਨਹਿਰੀ ਜਿਹੀ ਅੱਖ ਨੇ, ਕੱਚੀਆਂ ਪੀਲੀਆਂ ਜਿਹੀਆਂ, ਪੂਰੀ ਨੋਕ ਲਾਲ ਚੀਨਾ ਬਾਈ ਇਹ ਵੀ। ਲਓ ਬਾਈ ਜੀ, ਇਹਦੀਆਂ ਵੀ ਦੋ ਦੋ ਰਹਿੰਦੀਆਂ ਝਾੜਾਂ। ਠੀਕ ਆ ਬਾਈ, ਤੇ ਆ ਪੰਜੇ ਚੈੱਕ ਕਰ ਲਓ। ਇਹਦੇ ਵੀ ਠੱਲ ਪਈ ਹੋਈ ਆ ਬਾਈ, ਕਰ ਲਓ ਚੈੱਕ ਕਰ ਲਾ। ਲਓ ਬਾਈ ਜੀ, ਕਰੋ ਚੈੱਕ। ਉਹੀ ਸੁਨਹਿਰੀ ਅੱਖਾਂ, ਲਾਲ ਚੀਨਾ ਕਬੂਤਰ ਆ ਬਾਈ, ਕਾਲੀ ਭੂਰੀ ਨੋਕ ਆ ਬਾਈ ਜੀ। ਠੀਕ ਹੈ, ਇੱਕ ਘਰ ਦੇ ਹੀ ਕਬੂਤਰ ਨੇ ਇਹ, ਦੋ ਦੇ ਨਹੀਂ। ਆਪਾਂ ਤੁਹਾਨੂੰ ਵਾਰ-ਵਾਰ ਦੱਸ ਰਹੇ ਹਾਂ, ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ, ਇਕੱਠੇ ਹੀ ਦੇ ਦਾਂਗੇ ਬਾਈ ਸਾਰੇ। ਕਰੋ ਬਾਈ ਪੰਜਾਂ ਦਾ ਸ਼ੌਕ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰ ਲਓ। ਲਓ ਬਾਈ, ਕਰੋ ਚੈੱਕ। ਚਿੱਟੀਆਂ ਅੱਖਾਂ, ਸੁਨਹਿਰੀ ਜਿਹੀਆਂ ਅੱਖਾਂ ਨੇ ਬਾਈ ਦੀਆਂ ਵੀ, ਲਾਲ ਸਿਰਾ ਬਾਈ ਦਾ, ਭੂਰੀ ਨੋਕ। ਠੀਕ ਆ ਬਾਈ। ਲਾਲ ਪੀਲੀ ਛਤਰੀ ਦੇ ਕਬੂਤਰ ਆ ਬਾਈ ਇਹ। ਕਰ ਲਓ ਚੈੱਕ ਬਾਈ ਕੱਲਾ ਕਰ ਲਓ ਬਾਈ ਚੈੱਕ। ਲਓ ਬਾਈ, ਕਬੂਤਰ ਦਿਖਾਈਏ ਤੁਹਾਨੂੰ। ਉਹੀ ਕੱਚੀਆਂ ਪੀਲੀਆਂ ਜਿਹੀਆਂ ਅੱਖਾਂ, ਕਾਲੀ ਨੋਕ, ਕਾਲ ਸਿਰਾ ਬਾਈ। ਠੀਕ ਆ ਬਾਈ ਜੀ, ਪੰਜ ਪਰਾਂ ਦਾ ਸ਼ੌਂਕ ਕਰ ਲਓ। ਕਾਲਾ ਚੀਨਾ ਜਿਹਾ ਕਬੂਤਰ ਬਾਈ, ਉਹ ਕਾਲਾ ਸਿਰਾ ਹੈਗਾ। ਠੀਕ ਆ ਬਾਈ ਜੀ। ਲਓ ਬਾਈ ਜੀ, ਕਰੋ ਪੰਜਾ। ਦੋ ਇਹ ਚਾ ਵੱਡੇ ਕਬੂਤਰ ਆ ਬਾਈ। ਠੀਕ ਆ, ਡਾਉਣੇ ਆ ਡਾ ਵੀ ਸਕਦੇ ਹੋ, ਉਹ ਇਹ ਵੱਡੇ ਆ ਬਾਈ। ਇਹਦੀਆਂ ਵੀ ਕੱਚੀਆਂ ਪੀਲੀਆਂ ਜਿਹੀਆਂ ਅੱਖਾਂ ਨੇ ਉਹ ਵੀ, ਕਾਲੀ ਨੋਕ, ਸਾਫ ਚਿੱਟਾ ਬਾਈ। ਕਰ ਕਰ ਲਓ ਪਰਾਂ ਦਾ ਸ਼ੌਂਕ। ਦੇਖੋ ਬਈ ਕਬੂਤਰਾਂ ਦੀ ਖੜਾਉਣ। ਲਓ ਬਾਈ ਜੀ, ਕਾਹ ਚ ਵੱਡਾ।
ਕੋਈ ਸੁਨਹਿਰੀ ਜਿਹੀਆਂ ਅੱਖਾਂ, ਲਾਲ ਸਿਰਾ ਬਾਈ, ਪੂਰੀ ਇਹ ਨੋਕ ਆ ਬਾਈ। ਇਹਨਾਂ ਦੀ ਲੁੰਗ ਲਾਣਾ ਬਾਈ ਇਹ ਸਾਰੇ ਦਾ ਸਾਰਾ, ਠੀਕ ਹੈ। ਇਹਨਾਂ ਦੀ ਲੁੰਗ ਲਾਣਾ ਬਾਈ। ਮਦੀਨਾ ਗਾਂ ਦੇ ਦੀ ਆਉਣੀ ਅਗਲੇ ਨੇ ਕਿਸੇ ਨੂੰ, ਉਹਨੇ ਛੱਡ ਤੇ ਕਬੂਤਰ ਜਿਹਦੀਆਂ ਤੇ ਮਦੀਨਾ ਵਾਲਾ ਲੈ ਗਿਆ, ਨਰ ਨਰ ਆਪਾਂ ਨੂੰ ਦੇ ਗਿਆ। ਦੋ ਨਰ ਆ ਬਾਈ, ਬਾਕੀ ਇਹਨਾਂ ਦਾ ਲੁੰਗ ਲਾਣੀ ਹੈ ਸਰ ਦਾ ਸਾਰਾ, ਠੀਕ ਹੈ ਬਾਈ। ਇੱਕ ਘਰ ਦੇ ਕਬੂਤਰ ਬਾਈ ਆ ਸਾਰੇ। ਲਓ ਜੀ ਬਾਈ, ਕਰਾਉਣਾ ਤੁਹਾਨੂੰ ਸ਼ੌਂਕ ਹੁਣ। ਥੋੜੇ ਕਬੂਤਰ ਥੱਲੇ ਲਾਉਣੇ ਆ, ਥੋੜੇ ਉੱਪਰ ਰੱਖਾਂਗੇ, ਫੇਰ ਇਹ ਸ਼ੌਂਕ ਬਣੂਗਾ ਬਾਈ। ਉਹ ਇਕੱਠੇ ਨਾ ਪਤਾ ਹੀ ਨਹੀਂ ਲੱਗਦਾ ਬਾਈ ਵੀ ਕੀ ਚੀਜ਼ ਹੈ। ਲਿਆ ਵੀ ਜੋ ਦਿਖਾਵਾਂ। ਲਓ ਬਾਈ, ਚੈੱਕ ਕਰੀ ਚੱਲੋ, ਕੱਲਾ ਕੱਲਾ ਕਬੂਤਰ ਚੈੱਕ ਕਰੀ ਚੱਲੋ ਬਾਈ। ਲਓ ਬਾਈ, ਕਰੋ ਚੈੱਕ, ਠੀਕ ਹੈ ਜੀ। ਟੋਟਲ ਹੈ ਬਾਈ ਤੇਰਾਂ ਨਗ ਨੇ, ਤੇਰਾਂ ਨਗ ਨੇ, ਦੋ ਵੱਡੇ ਕਬੂਤਰ ਨੇ ਜੀ, ਬਾਕੀ ਆ ਉੱਡਣ ਵਾਲੇ ਬਾਈ ਸਾਰੇ ਦੇ ਸਾਰੇ। ਤਿੰਨ ਸੌ ਦੇ ਹਿਸਾਬ ਨਾਲ ਦੇ ਦਾਂਗੇ ਬਾਈ ਆਪਾਂ, ਠੀਕ ਹੈ ਬਾਈ ਜੀ। ਜੇ ਕਿਸੇ ਨੇ ਲੈਣੇ ਆ, ਤਿੰਨ ਸੌ ਦੇ ਹਿਸਾਬ ਨਾਲ ਦੇ ਦਾਂਗੇ ਬਾਈ ਸਾਰੇ ਆਪਾਂ। ਦੇਣੇ ਪਰ ਇਕੱਠੇ ਆ ਬਾਈ, ਠੀਕ ਹੈ, ਟੁੱਟਵੇਂ ਨਹੀਂ ਦੇਣੇ, ਦੇਵਾਂਗੇ ਵੀ ਇਕੱਠੇ ਬਾਈ। ਸਾਰੇ ਉੱਡਣ ਵਾਲੇ ਆ ਬਾਈ, ਦੋ ਇਹਨਾਂ 'ਚ ਵੱਡੇ ਹੈਗੇ। ਕਰ ਲਓ ਬਾਈ ਚੈੱਕ, ਕਬੂਤਰਾਂ ਦੀ ਖੜਤ ਫੜਤ ਚੈੱਕ ਕਰ ਲਓ ਬਾਈ ਜੀ, ਠੀਕ ਹੈ ਬਾਈ। ਇਹਨਾਂ ਨੂੰ ਹੁਣ ਪੱਟ ਕੇ ਤੁਸੀਂ ਸਰ ਕਰਕੇ ਗਾਂ ਬਾਜ਼ੀਆਂ ਵੇਲੇ ਕੱਢ ਸਕਦੇ ਹੋ ਬਾਈ ਇਹਨਾਂ ਨੂੰ, ਠੀਕ ਹੈ ਬਾਈ ਜੀ। ਗਾਂ ਕੱਢ ਸਕਦੇ ਹੋ ਬਾਜ਼ੀਆਂ ਵਕਤ ਹੁਣ ਪੱਟ ਕੇ ਇਹਨਾਂ ਨੂੰ ਬਾਈ, ਠੀਕ ਹੈ ਨਾ ਬਾਈ। ਇੱਕ ਆਹ ਕਬੂਤਰ ਵੱਡਾ ਬਾਈ ਇਹਦਾ, ਇੱਕ ਆਹ ਕਬੂਤਰ ਵੱਡਾ ਬਾਈ, ਦੋ ਵੱਡੇ ਆ, ਬਾਕੀ ਸਾਰੇ ਪੱਠੇ ਪੁੱਠੇ ਹੈਗੇ। ਇਹਨਾਂ ਦੀ ਇਹਨਾਂ ਦੀ ਲੁੰਗ ਲਾਣਾ ਬਾਈ ਸਰਦਾ ਸਾਰਾ।
ਲੋ ਬਾਈ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ, ਰੁਪਈਆ ਘੱਟ ਵੱਧ ਨਹੀਂ ਹੋ ਸਕਦਾ, ਠੀਕ ਹੈ ਨਾ ਬਾਈ? ਤਿੰਨ ਸੌ ਦੇ ਹਿਸਾਬ ਨਾਲ ਵੀ ਆਪਣੇ ਸਾਰੇ ਦੇ ਸਾਰੇ ਦੇਣੇ ਆ ਬਾਈ ਜੀ। ਫੋਨ ਨੰਬਰ ਮੇਰਾ ਉਹੀ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਤਿੰਨ ਸੱਤ ਮੇਰਾ ਫੋਨ ਨੰਬਰ ਹੈ ਬਾਈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।